ਤੂੰ ਨਾ ਇੱਕ ਵਾਰੀ ਆ ਸਹੀ ਮੇਰੇ ਕੋਲ, ਸਕੀਮਾਂ ਵਾਧੂ ਮੇਰੇ ਕੋਲ, ਸਕੀਮਾਂ ਦੇ ਦੂੰ ਤੈਨੂੰ, ਤੂੰ ਸਕੀਮਾਂ ਲਾਉਣ ਵਾਲੀ ਬਣੀ, ਠੀਕ ਆ?
ਚੱਲ ਠੀਕ ਆ ਮੰਮੀ, ਅਸੀਂ ਆਨੇ ਆ ਹੁਣ।
ਆਹੋ। ਹਾਂ।
ਤੁਸੀਂ ਫੋਨ ਕੱਟੋ, ਐਵੇਂ ਮੇਰੀ ਸੱਸ ਨਾ ਸੁਣ ਲੇਗੀ, ਪਤਾ ਨੀ ਮਾਂ ਨਾਲ ਕਿਹੜੀਆਂ ਚੁਗਲੀਆਂ ਕਰਨ ਦੀ ਹੈ।
ਚੱਲ ਕੋਈ ਨੀ।
ਆਹ ਕਿਹੜਾ ਟਾਈਮ ਜਾਂਦਾ? ਸਵੇਰੇ ਬੰਦਾ ਦੱਸਿਆ ਹੋਵੇ, ਬੰਦਾ ਟਾਈਮ ਨਾਲ ਨਿਕਲੇ ਘਰੋਂ।
ਕੋਈ ਨਹੀਂ, ਦਸ ਵਜੇ ਤੱਕ ਦੁਕਾਨਾਂ ਖੁੱਲੀਆਂ ਰਹਿੰਦੀਆਂ।
ਉਹ ਦਸ ਵਜੇ ਤੱਕ ਸ਼ਹਿਰੀਆਂ ਵਾਸਤੇ ਆ, ਪਿੰਡਾਂ ਵਾਲਿਆਂ ਵਾਸਤੇ ਨਹੀਂ ਹੈਗੀਆਂ। ਛੇ ਸੱਤ ਵਜੇ ਤੱਕ ਬੰਦਾ ਘਰ ਹੋਣਾ ਚਾਹੀਦਾ ਪਿੰਡਾਂ 'ਚ।
ਜੇ ਤੇ ਪਿੱਛੇ ਕੀਤਾ ਹੋਊਗਾ ਤੇ ਫਿਰ ਇੱਥੇ ਵੀ ਅੱਗੇ ਕਰ ਲੂਗੀ, ਤੇ ਜੇ ਪਿੱਛੇ ਨਾ ਹੱਥ ਲਾਇਆ ਕੰਮ ਨੂੰ ਤੇ ਫਿਰ ਮੁੜ ਕੇ ਇੱਥੇ ਕਿੱਥੋਂ ਕਰ ਲੈਣਾ ਫਿਰ?
ਤੇ ਮੰਮੀ ਨਾਲ ਹੁਣੇ ਜਾ ਕੇ ਗੱਲ ਕਰ ਲਓ। ਸਵੇਰੇ ਮਾ- ਉਹ ਇਹ ਨਾ ਹੋਵੇ ਸਵੇਰੇ ਮਾਤਾ ਕੋਈ ਕੰਮ ਹੋਰ ਕੱਢ ਲੇ ਕਿ ਨਹੀਂ ਪੁੱਤ, ਆਹ ਕੰਮ ਹੀ ਕਰਨਾ ਸਵੇਰੇ, ਠੀਕ ਆ?
ਕਿੰਨੇ ਦਿਨ ਹੋ ਚੱਲੇ ਆ, ਕੁੜੀ ਦਾ ਕੋਈ ਫੋਨ ਹੀ ਨਹੀਂ ਆਇਆ। ਏਦਾਂ ਕਰਦੀ ਆ, ਉਹਨੂੰ ਫੋਨ ਕਰਨੀ ਆ ਤੇ ਸੱਦਨੀ ਆ ਵੀ ਇੱਥੇ ਆ, ਉੱਥੇ ਹੀ ਕੰਮ 'ਚ ਸਿਰ ਦੇ ਛੱਡਦੀ ਸਾਰਾ ਦਿਨ। ਇਹਨੂੰ ਕਿੰਨੀ ਵਾਰੀ ਸਮਝਾਇਆ ਵਾ ਵੀ ਬਹੁਤਾ ਕੰਮ ਨਾ ਕਰਿਆ ਕਰ, ਜਿੰਨਾ ਬੰਦਾ ਕੰਮ 'ਚ ਖੁੱਭ ਜੇ ਨਾ, ਸੱਸਾਂ ਉਹਨੇ ਭੂਏ ਚੜ ਜਾਂਦੀਆਂ ਵਾ, ਪਰ ਇਹ ਸਮਝਣ ਦਾ ਨਾਂ ਹੀ ਨਹੀਂ ਲੈਂਦੀ। ਕੋਈ ਨਹੀਂ, ਇਹਨੂੰ ਫੋਨ ਕਰਦੀ ਆ, ਤੈਨੂੰ ਸੱਦਨੀ ਆਪਣੇ ਕੋਲ। ਰਿੰਗ ਤੇ ਜਾਣ ਡਈ ਏ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਠੀਕ ਠਾਕ ਮੰਮੀ, ਤੁਸੀਂ ਸੁਣਾਓ ਆਪਣਾ, ਕੀ ਹਾਲ ਚਾਲ ਤੁਹਾਡਾ?
ਨਹੀਂ, ਮੇਰਾ ਹਾਲ ਚਾਲ ਕੀ ਪੁੱਛਣੀ ਆ, ਕਦੀ ਪੁੱਛਿਆ ਹੀ ਮਾਂ ਨੂੰ ਫੋਨ ਕਰਕੇ? ਜਦੋਂ ਫੋਨ ਕਰਦੀ ਆ ਤਾਂ ਮੈਂ ਹੀ ਕਰਨੀ ਆ, ਤੈਨੂੰ ਤਾਂ ਚੇਤਾ ਹੀ ਭੁੱਲ ਜਾਂਦਾ ਵਾ।
ਉਹ ਮੰਮੀ, ਇੱਥੇ ਕੰਮ ਹੀ ਬੜੇ ਹੁੰਦੇ ਆ ਤੇ ਕੀ ਕਰਾਂ, ਕਦੀ ਆਹ ਕਰਦੇ ਸੱਸ ਮੇਰੀ, ਕਦੀ ਜਠਾਣੀ ਆ ਜਾਂਦੀ, ਆਹ ਕਰਦੇ ਉਹ ਕਰਦੇ, ਤੇ ਫਿਰ ਮੈਨੂੰ ਟਾਈਮ ਹੀ ਨਹੀਂ ਲੱਗਦਾ ਹੈਗਾ ਫੋਨ ਕਰਨ ਦਾ।
ਨਹੀਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੇਰਾ ਸਿਰ ਕੰਮ 'ਚ ਦਿੱਤਾ ਹੋਣਾ ਇਹਨਾਂ ਨੇ। ਤੈਨੂੰ ਮੈਂ ਕਿੰਨਾ ਸਮਝਾਉਣੀ ਆ ਹੈਂ ਵੀ ਨਾ ਕੰਮ ਬਹੁਤਾ ਕਰਿਆ ਕਰ, ਨਾ ਕਰਿਆ ਕਰ, ਸੱਸਾਂ ਭੂਏ ਚੜ ਜਾਂਦੀਆਂ, ਪਰ ਤੈਨੂੰ ਸਮਝ ਨਹੀਂ ਆਉਂਦੀ।
ਹੋਰ ਕੀ ਹੈ। ਉਹ ਮੰਮੀ ਉੱਤੇ ਨਾ ਬੁੜਬੁੜ ਕਰਦੀ ਰਹਿੰਦੀ ਹੈ, ਫਿਰ ਕੀ ਕਰਾਂ ਹੁਣ, ਜਠਾਣੀ ਹੈ, ਉਹਦੇ ਨਿਆਣੇ ਆ ਦੋ, ਤੇ ਉਹ ਨਿਆਣਿਆਂ 'ਚ ਬਿਜ਼ੀ ਰਹਿੰਦੀ ਹੈ ਤੇ ਸਾਰੇ ਕੰਮ ਵੱਲ ਕਹੋਗੇ ਕਿ ਸਾਰੇ ਕੰਮ ਹੀ ਕਰੇ, ਰਮਨ ਹੀ ਕਰੇ।
ਹੂੰ, ਅੱਛਾ, ਤੇ ਕਿਉਂ ਕਰੇ ਰਮਨ, ਕੀ ਗੱਲ ਆ ਹੈ? ਰਮਨ ਵੱਧ ਰੋਟੀਆਂ ਖਾਂਦੀ ਆ? ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਬਹੁਤਾ ਕੰਮ ਕੁਮ ਕਰਨ ਦੀ ਲੋੜ ਨੀ ਗੀ, ਐ ਟੌਰ ਨਾ ਰਿਹਾ ਕਰ।
ਉਹ ਤੇ ਮੰਮੀ ਤੁਸੀਂ ਕਹਿੰਦੇ ਨਾ ਟੋਰ ਨਾ ਰਿਹਾ ਕਰ, ਇੱਥੇ ਆ ਕੇ ਵੇਖੋ ਤੁਸੀਂ ਸੱਸ ਮੇਰੀ ਕਿੱਦਾਂ ਬੁੜਬੁੜ ਕਰਦੀ। ਮਾੜਾ ਜਿਹਾ ਬਹਿ ਜਾਓ, ਤੂੰ ਬਹਿ ਗਈ ਆ, ਆਹ ਕੰਮ ਕਰ ਲਾ, ਤੂੰ ਲੰਮੇ ਪੈ ਗਈ ਆ, ਆਹ ਕੰਮ ਕਰ ਲਾ, ਸਾਰੀ ਦਿਹਾੜੀ ਸਿਰ ਖਾਂਦੀ ਰਹੂਗੀ।
ਹਾਏ ਹਾਏ, ਨਹੀਂ ਏਦਾਂ ਕਰ ਹਾਂ, ਤੂੰ ਆ ਹਾਂ ਮੈਨੂੰ ਮਿਲਣ, ਆਵੇਂਗੀ ਨਾ ਤੈਨੂੰ ਮੈਂ ਤਰੀਕਾ ਦੱਸੂੰਗੀ ਵੀ ਕਿਹੜੇ ਤਰੀਕੇ ਨਾਲ ਛੁੱਟਣਾ ਕੰਮ ਤੋਂ, ਹੈਂ?
ਚੱਲ ਮੰਮੀ, ਏਦਾਂ ਹੀ ਕਰਦੀ ਆ, Lakhbir ਨੂੰ ਕਹਿੰਦੀ ਆ ਕਿ ਮੈਂ ਆਪਣੀ ਮੰਮੀ ਕੋਲ ਜਾਣਾ ਹੈ, ਓਦਾਂ ਦੇ ਕੰਮ ਗਏ ਆ, ਪਰ ਮੈਂ ਕੋਈ ਨੀ, ਇਹਨਾਂ ਨੂੰ ਤੇ ਮੈਂ ਮਨਾ ਹੀ ਲੈਣਾ।
ਆਹੋ, ਬਸ ਜੇ ਹਾਂ
ਰਹੀ ਗੱਲ ਮ- ਸੱਸ ਦੀ, ਮੰਮੀ ਨੂੰ ਕਹਿ ਦਾਂਗੀ ਕਿ ਮੰਮੀ ਠੀਕ ਨੀ ਥੋੜੇ, ਮੈਂ ਮਿਲਣ ਚੱਲੀ ਆ।
ਬ- ਹੂੰ,
ਨਹੀਂ ਤੇ ਉਹਨੇ ਕਹਿਣਾ ਲੈ ਤੂੰ ਹਜੇ ਥੋੜੇ ਦਿਨ ਪਹਿਲੇ ਤੇ ਪੇਕਿਆਂ ਹੋ ਕੇ ਆਈ, ਫੇਰ ਤੁਰ ਪਈ ਆ।
ਬਸ ਬਸ,
ਤੇ ਮੰਮੀ ਮੈਨੂੰ ਨਾ ਕੋਈ ਦੱਸੋ ਕੀ, ਇਹਨਾਂ ਨੇ ਮੈਨੂੰ ਬੜਾ ਦੁਖੀ ਕੀਤਾ ਦੋਨਾਂ ਜਾਣੀਆਂ ਨੇ।
ਤੂੰ ਨਾ ਇੱਕ ਵਾਰੀ ਆ ਸਹੀ ਮੇਰੇ ਕੋਲ, ਸਕੀਮਾਂ ਵਾਧੂ ਮੇਰੇ ਕੋਲ, ਸਕੀਮਾਂ ਦੇ ਦੂੰ ਤੈਨੂੰ, ਤੂੰ ਸਕੀਮਾਂ ਲਾਉਣ ਵਾਲੀ ਬਣੀ, ਠੀਕ ਆ?
ਚੱਲ ਠੀਕ ਆ ਮੰਮੀ, ਅਸੀਂ ਆਨੇ ਆ ਹੁਣ, ਤੁਸੀਂ ਫੋਨ ਕੱਟੋ, ਐਵੇਂ ਮੇਰੀ ਸੱਸ ਨਾ ਸੁਣ ਲੇਗੀ, ਪਤਾ ਨੀ ਮਾਂ ਨਾਲ ਕਿਹੜੀਆਂ ਚੁਗਲੀਆਂ ਕਰਨ ਦੀ ਹੈ।
ਆਹੋ, ਹਾਂ,
ਆਣ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ ਫਿਰ।
ਚੱਲ ਕੋਈ ਨੀ। ਨੀ ਚੰਗਾ, ਤੈਨੂੰ ਤਾਂ ਸੱਸ ਦਾ ਡਰ ਹੀ ਮਾਰ ਚੱਲਿਆ ਵਾ। ਚੰਗਾ, ਕੱਟਨੀ ਆ ਫੋਨ ਮੈਂ।
ਚੱਲ ਮੰਮੀ ਠੀਕ ਆ ਮੰਮੀ, ਠੀਕ।
ਚੰਗਾ, ਓਕੇ।
ਲੈ ਮੇਰੀ ਧੀ ਵਿਚਾਰੀ ਦਾ ਕੀ ਹਾਲ ਕੀਤਾ ਵਾ, ਫੁੱਲਾਂ ਵਰਗੀ ਮੇਰੀ ਧੀ ਆ, ਰੋਲ ਕੇ ਰੱਖਤੀ ਚੌਣੇ ਅੰਤਰੇ ਨੇ। ਆ ਲੈਂਦੇ ਉਹਨੂੰ ਜਰਾ ਕੁ, ਉਹਨੂੰ ਤਾਂ ਮੈਂ ਪੱਟੀ ਚਾੜਨੀ ਆ ਨਾ ਵੀ ਕਿਹੜੇ ਤਰੀਕੇ ਨਾਲ ਸੱਸ ਨੂੰ ਵੱਲ ਚ ਲਿਆਉਣਾ ਵਾ। ਕੋਈ ਗੱਲ ਨਹੀਂ, ਉੱਠ ਕੇ ਕੰਮ ਕਾਰ ਵੇਖਾਂ, ਕੋਈ ਆਉਣ ਵਾਲੇ ਹੁਣੇ ਉਹ ਵੀ।
Lakhbir, ਕੀ ਕਰਨ ਦੇ ਹੋ?
ਹਾਂਜੀ ਯਾਰ। ਕੁਛ ਨਹੀਂ ਕਰਨਾ ਕੀ ਆ, ਥੋੜਾ ਕੰਮ ਚੱਲਿਆ ਕਿਤੇ। ਦੱਸੋ।
ਕਿੱਥੇ ਚੱਲੇ ਹੋ ਕੰਮ? ਸਵੇਰੇ ਵੀ ਤੁਸੀਂ ਕੰਮ ਗਏ ਸੀ।
ਉਹ ਯਾਰ ਅੱਡੇ ਤੱਕ ਜਾਣਾ ਥੋੜਾ ਕੰਮ।
ਅੱਛਾ ਅੱਛਾ। ਮੈਂ ਆਹੋ ਤੇ ਮੈਨੂੰ ਪਤਾ ਹੀ ਹੈ।
ਫਸਲਾਂ ਦਾ ਟਾਈਮ ਆ, ਤੈਨੂੰ ਨਹੀਂ ਪਤਾ ਲੱਗਣ ਡਿਆ?
ਮੈਂ ਕਹਿੰਦੀ ਸੀ ਬਾਜ਼ਾਰ ਚੱਲੀਏ।
ਹੁਣ ਜਾਣਾ ਯਾਰ?
ਆਹੋ ਯਾਰ, ਸੂਟ ਬਣਾ ਕੇ ਲਿਆਵਾਂ, ਵਿਆਹ ਲਈ ਇੰਨੇ ਇੰਨੇ ਭਾਰੇ ਸੂਟ ਥੋੜ੍ਹਾ ਪੈਂਦੇ ਮੇਰੇ ਕੋ।
ਆਹ ਕਿਹੜਾ ਟਾਈਮ ਜਾਣ ਦਾ? ਸਵੇਰੇ ਬੰਦਾ ਦੱਸਿਆ ਹੋਵੇ, ਬੰਦਾ ਟਾਈਮ ਨਾਲ ਨਿਕਲੇ ਘਰੋਂ।
ਕੋਈ ਨਹੀਂ, ਦਸ ਵਜੇ ਤੱਕ ਦੁਕਾਨਾਂ ਖੁੱਲੀਆਂ ਰਹਿੰਦੀਆਂ।
ਉਹ ਦਸ ਵਜੇ ਤੱਕ ਸ਼ਹਿਰੀਆਂ ਵਾਸਤੇ ਆ, ਪਿੰਡਾਂ ਵਾਲਿਆਂ ਵਾਸਤੇ ਨਹੀਂ ਹੈਗੀਆਂ। ਛੇ ਸੱਤ ਵਜੇ ਤੱਕ ਬੰਦਾ ਘਰ ਹੋਣਾ ਚਾਹੀਦਾ ਪਿੰਡਾਂ 'ਚ। ਆਹ ਟਾਈਮ ਮਾਹੌਲ ਤੈਨੂੰ ਨਹੀਂ ਪਤਾ ਕਿੱਦਾਂ ਲੱਗਣ ਡਿਆ, ਮਾਹੌਲ ਕਿੱਦਾਂ ਦਾ ਹੈਗਾ ਵਾ।
ਏਦਾਂ ਨਾ ਕਰੋ। ਮੈਂ ਸੋਚਿਆ ਸੀ ਚੱਲ ਆਂਦੇ ਆ ਤੇ ਮੈਂ ਕਹਿੰਨੀ ਆ ਕਿ ਸੂਟ ਬਣਾਉਣ ਚੱਲੀਏ, ਤੇ ਸੂਟ ਬਣਾ ਕੇ ਤੇ ਬਾਅਦ ਚੋਂ ਫਿਰ ਮੈਂ ਸੀਨੇ ਵੀ ਦੇਣੇ ਆ।
ਉਹ ਗੁਰੂ ਜੀ, ਮੈਂ ਕਦੋਂ ਨਾ ਕੀਤੀ ਹੈ ਵੀ ਨਹੀਂ ਜਾਣਾ? ਮੈਂ ਇਹ ਕਹਿਣਾ ਵਾ ਵੀ ਸਵੇਰੇ ਜਾਵਾਂਗੇ ਟਾਈਮ ਦੇ ਨਾਲ ਤੇ ਬੰਦਾ ਟਾਈਮ ਨਾਲ ਆਉਂਦਾ ਘਰ।
ਠੀਕ ਆ, ਤੁਸੀਂ ਨਾ ਮੇਰਾ ਮੂਡ ਹੀ ਖਰਾਬ ਕਰਤਾ।
ਨਾਲੇ ਉੱਥੇ ਕਿਹੜੇ ਪੰਜ ਸੱਤ ਮਿੰਟ ਲੱਗਣੇ ਆ।
ਮੈਂ ਤੇ ਸੂਟ ਦਾ ਸੋਚਣੀ ਕਿ ਲੈ ਕੇ ਆਵਾਂਗੀ।
ਉਹ ਮੈਂ ਕਦੋਂ ਨਾ ਕੀਤੀ ਹੈ ਵੀ ਨਹੀਂ ਲੈਣਾ?
ਚਲੋ ਠੀਕ ਆ।
ਮੈਂ ਇਹ ਕਹਿਣਾ ਵਾ ਵੀ ਸਵੇਰੇ ਜਾਵਾਂਗੇ, ਟਾਈਮ ਨਾਲ ਲੈ ਆਵਾਂਗੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਆਪਾਂ ਜਾਣਾ ਬਾਜ਼ਾਰ, ਚਲੋ ਸਵੇਰੇ ਚੱਲਦੇ ਆ।
ਹੂੰ।
ਮੰਮੀ ਨੂੰ ਦੱਸਣਾ ਜਾਂ ਪੁੱਛਣਾ ਜ਼ਰੂਰੀ ਹੈ?
ਆਹੋ, ਦੱਸ ਕੇ ਜਾਣਾ ਉਹਨਾਂ ਨੂੰ।
ਚਲ ਠੀਕ ਹੈ, ਤੇ ਪੈਸੇ ਤੇ ਪੈਸਾ ਧੇਲੇ ਦਾ ਹਿਸਾਬ ਕਿਤਾਬ ਤੁਹਾਡੇ ਕੋਲ ਹੀ ਆ?
ਆਹੋ, ਮੇਰੇ ਕੋਲ ਹੀ ਆ।
ਹੈਗੇ ਆ ਨਾ?
ਹੈਗੇ ਹੈਗੇ।
ਖੁੱਲੇ ਪੈਸੇ ਲਿਓ, ਮੈਂ ਚਾਰ ਪੰਜ ਸੂਟ ਬਣਾਉਣੇ ਆ, ਨਾਲੇ ਮੈਂ ਜੁੱਤੀਆਂ ਲੈ ਕੇ ਆਉਣੀਆਂ ਆਪਣੀਆਂ।
ਅੱਛਾ।
ਤੇ ਜੇ ਹੋ ਸਕੇ ਤੇ ਮੈਨੂੰ ਪਰਸ ਵੀ ਲੈ ਦਿਓ।
ਬੜੀ ਸਿਆਣੀ ਆ, ਇੱਕ ਵਾਰੀ ਜਾ ਕੇ ਤੇ ਸਾਰਾ ਕੁਝ ਲੈ ਆਉਣਾ।
ਸ਼ਾਪਿੰਗ ਹੀ ਕਰਨੀ ਆ ਤੁਸੀਂ ਮੈਨੂੰ।
ਮੰਨਿਆ ਚਾਰ ਪੈਸੇ ਆਏ ਆ ਝੋਨੇ ਦੇ, ਹੁਣ ਸਾਰੇ ਇਹਨਾਂ ਕੰਮਾਂ ਨੂੰ ਥੋੜ੍ਹਾ ਡਾ ਦੇਣੇ ਆ। ਕੋਈ ਆਪਣੇ ਕੋਲੋਂ ਵੀ ਖਰਚਾ ਰੱਖਣਾ ਕਿ ਨਹੀਂ?
ਅ, ਚਲੋ ਠੀਕ ਆ।
ਗਾਂਹ ਕਿਤੇ ਲੋੜ ਪੈ ਜਾਂਦੀ ਔਖੇ ਟਾਈਮ ਤੇ, ਮੁੜ ਕੇ ਕਿਤੇ ਕੋ ਫੜਨੇ ਹੁੰਦੇ।
ਉਹ ਤੇ ਮੈਨੂੰ ਪਤਾ ਹੀ ਹੈ। ਚਲੋ ਇੰਨੀ ਵੀ ਨਹੀਂ, ਇੰਨੇ ਵੀ ਕੋਈ ਗੱਲ ਨਹੀਂ ਹੈਗੀ ਕਿ ਔਖਾ ਟਾਈਮ, ਭਾਜੀ ਬਾਹਰ ਹੀ ਹੈ, ਡੈਡੀ ਬਾਹਰ ਹੈ, ਪੈਸੇ ਤੇ ਆਂਦੇ ਹੀ ਆ।
ਉਹ ਯਾਰ ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਇੱਥੇ ਵਾਲਾ ਵੀ ਹਿਸਾਬ ਕਿਤਾਬ ਸਹੀ ਸਹੀ ਚੱਲਣਾ ਚਾਹੀਦਾ ਨਾ।
ਚਲੋ ਠੀਕ ਹੈ, ਤੁਸੀਂ ਜਿੱਦਾਂ ਤੁਸੀਂ ਕਹਿੰਦੇ ਹੋ। ਚਲੋ ਫਿਰ ਸਵੇਰੇ ਆਪਾਂ ਦਸ ਵਜੇ ਜਾਵਾਂਗੇ।
ਯਾਰ ਕਿਤੇ ਟਾਈਮ ਬੜਾ ਫਿਕਸ ਰੱਖ ਦਿੰਦੀ ਆ, ਦਸ ਵਜੇ ਜਾਵਾਂਗੇ। ਜੇ ਦਸ ਦਸ ਵਜੇ ਨਾ ਟਾਈਮ ਲੱਗਾ ਫਿਰ?
ਮੈਨੂੰ ਨਹੀਂ ਪਤਾ, ਮੈਨੂੰ ਦਸ ਵਜੇ ਦਾ ਫਿਕਸ ਹੀ ਕਰੋ।
ਕੋਈ ਹਾਲ ਨਹੀਂ ਤੇਰਾ ਵੀ ਵੈਸੇ।
ਚਲੋ ਠੀਕ ਆ, ਰੋਟੀ ਬਣੀ ਹੋਣੀ ਹੈ ਤੇ ਆ ਜਾਓ ਰੋਟੀ ਖਾਈਏ, ਤੇ ਸਵੇਰੇ ਜਾਣਾ ਆਪਾਂ ਸ਼ਹਿਰ।
ਦਸ ਵਜੇ ਜਾਣਾ?
ਆਹੋ।
ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ ਸਵੇਰੇ। ਇੱਕ ਤੇ ਜਨਾਨੀਆਂ ਦੇ ਸੂਟਾਂ ਦੇ ਬੜੇ ਆੜ ਰਹਿੰਦੇ, ਅਸੀਂ ਚਾਰ ਪੰਜ ਸੂਟ ਇਕੱਠੇ ਲੈ ਆਈਏ, ਮੁੜ ਕੇ ਭਲਾ ਕਦੇ ਸ਼ਹਿਰ 'ਚ ਸੂਟ ਮੁੱਕ ਜਾਣੇ। ਚਲੋ ਵੇਖਦੇ ਹਾਂ ਸਵੇਰੇ ਕੀ ਬਣਦਾ।
ਨਵਦੀਪ,
ਹਾਂਜੀ ਮੰਮੀ।
ਇੱਧਰ ਆ, ਕੀ ਕਰਨ ਡਈ ਆ ਤੂੰ?
ਕਰਨਾ ਕੀ ਮੰਮੀ, ਕੰਮ ਹੀ ਕਰਨ ਡਈ, ਹੋਰ ਮੈਂ ਕੀ ਕਰਨਾ ਜੇ।
ਕੀ ਕੰਮ ਕਰਨ ਰਹੀ ਹੁਣ?
ਘਰ ਦੇ ਕੰਮ ਮੰਮੀ ਹੁਣ ਮੈਂ ਇਕੱਲੀ ਲੱਗੀ, ਮੁੱਕਣ ਤੇ ਡਏ ਨਹੀਂ।
ਹੂੰ।
ਤੇ ਮੰਮੀ ਦੋ ਮਹੀਨੇ ਹੋ ਗਏ ਇਹਨਾਂ ਦੇ ਵਿਆਹ ਨੂੰ, ਰਮਨ ਹੁਣਾਂ ਕੇ ਨੂੰ। ਤੇ ਉਹਨੂੰ ਕਹਿ ਕੇ ਤੇ ਮਾੜਾ ਮੋਟਾ ਤੇ ਕਿਸੇ ਕੰਮ ਲਾਓ, ਮੇਰੇ ਨਾਲ ਕੁਛ ਹੈਲਪ ਹੋ ਜਾਊਗੀ।
ਅੱਛਾ।
ਤੁਹਾਨੂੰ ਪਤਾ ਸਵੇਰੇ ਸਵੇਰੇ ਉੱਠ ਕੇ ਨਿਆਣੇ ਵੀ ਸਕੂਲ ਘੱਲਣੇ ਹੁੰਦੇ, ਕਿੰਨਾ ਕੰਮ ਹੁੰਦਾ। ਹੁਣ ਜੇ ਮੈਂ ਕਿਹਾ ਤੇ ਕਹਿਣਾ ਜਠਾਣੀ ਬੋਲਦੀ ਹੈ, ਤੇ ਫਿਰ ਤੁਸੀਂ ਕਹੋ ਨਾ।
ਚੱਲ ਮੈਂ ਹੀ ਕਹਿ ਦੂੰਗੀ ਉਹਨੂੰ।
ਆਹੋ, ਏਦਾਂ ਥੋੜੀ ਸਰਦਾ ਹੁਣ ਕਿ ਇੱਕ ਜਣਾ ਅੰਦਰ ਵੜ ਕੇ ਹੁਣ ਬੈਠਾ ਰਵੇ ਇੰਨਾ ਚਿਰ, ਕਿੰਨਾ ਚਿਰ ਬਿਠਾ ਛੜੀਏ, ਤੇ ਮੈਂ ਇਕੱਲੇ ਲੱਗੀ ਰਵਾਂ।
ਨਹੀਂ, ਉਹਨੂੰ ਮੈਂ ਹੀ ਕਹਿ ਦੂੰਗੀ ਵੀ ਸਵੇਰੇ ਸਵੇਰੇ ਉੱਠ ਕੇ ਤੇ ਨਾਲ ਉਹਦੇ ਹੱਥ ਥੋੜਾ ਬਹੁਤਾ ਤੂੰ ਵੀ ਹੱਥ ਪਵਾਇਆ ਕਰ ਕੰਮ ਨੂੰ।
ਮੰਮੀ ਉਹਨੇ ਤੇ ਝਾਕਾ ਕਰਨਾ ਨਹੀਂ ਆ, ਉਹਨੂੰ ਇਹ ਆ ਕਿ ਲੱਗੀ ਆ ਲੱਗੀ ਰਵੇ, ਇਹਨਾਂ ਨੇ ਮੈਨੂੰ ਕੁਛ ਨਹੀਂ ਕਹਿਣਾ।
ਹੂੰ।
ਇਹਨੇ ਏਦਾਂ ਨਹੀਂ ਮੰਮੀ ਉੱਠਣਾ, ਮੈਂ ਤਾਂ ਇਹਦਾ ਹਿਸਾਬ ਕਿਤਾਬ ਲਾ ਹੀ ਲਿਆ ਦੋ ਮਹੀਨਿਆਂ ਤੋਂ। ਕਰਨਾ ਉੱਠੇਗੀ ਜਿੰਨਾ ਕੁ ਮੇਰਾ ਹੂੰ ਮੈਂ ਵੀ ਕਰਕੇ ਕਿਤੇ ਨਿਆਣਾ ਜੋਗੀ ਮਾੜਾ ਮੋਟਾ ਤੇ ਸਾਹ ਲਵਾਂਗੀ ਨਾ, ਵਿਹਲੀ ਹੋਵਾਂਗੀ।
ਸਵੇਰ ਤੋਂ ਹੀ ਉਹਨੂੰ ਕਹਿ ਦਿੰਨੀ ਮੈਂ ਇਸ ਤਰ੍ਹਾਂ ਹੈਂ।
ਆਹੋ, ਤੁਸੀਂ ਗੱਲ ਕਰਿਓ ਨਾ, ਫਿਰ ਤੁਹਾਨੂੰ ਪਤਾ ਤੁਹਾਡੀ ਗੱਲ ਦਾ ਉਹਨੇ ਗੁੱਸਾ ਕੀ ਜਿਹੜਾ ਨਾ ਨਹੀਂ ਕਰਨਾ, ਮੇਰੀ ਦਾ ਕੀਤਾ ਹੋਰ।
ਆਹੋ। ਆਪ ਹੀ ਵੰਡਵਾ ਕੰਮ ਤੁਹਾਨੂੰ ਦਿੰਨੀ ਆ ਤੇ ਕੁਛ ਤੂੰ ਕੰਮ ਕਰ ਲਿਆ ਤੇ ਕੁਛ ਉਹਨੇ ਕਰ ਲਿਆ ਤੇ ਆਪੇ ਕੰਮ ਵੰਡਵਾ ਉਹ ਤੇ ਛੇਤੀ ਕੰਮ ਨਿਬੜ ਜਾ ਕਰੂ।
ਤੇ ਮੰਮੀ ਵਾਰਾ ਹੀ ਏਦਾਂ ਖਾਣਾ ਜੇ ਮੈਂ ਇਕੱਲੀ ਹੁਣ ਕਿੰਨਾ ਕੁ ਚਿਰ ਲੱਗੀ ਰਵਾਂ। ਮੇਰਾ ਹਲੇ ਪਹਿਲਾ ਕੰਮ ਮੁੱਕਣ ਨਹੀਂ, ਤੁਹਾਨੂੰ ਪਤਾ ਨਿਆਣੇ ਆਉਣ ਵਾਲੇ ਹੋ ਗਏ, ਟਾਈਮ ਹੋ ਗਿਆ, ਉਹਨਾਂ 'ਚ ਲੱਗੇ ਰਹਿਣਾ, ਫਿਰ ਰਾਤ ਦਾ ਮੈਨੂੰ ਤਾਂ ਸਾਹ ਲੈਣ ਦਾ ਵੀ ਟਾਈਮ ਨਹੀਂ ਮਿਲਦਾ।
ਆਹੋ। ਹੂੰ। ਉਹ ਤਾਂ ਫਿਰ ਹੁਣ ਉਹਨੂੰ ਅਸੀਂ ਆਪ ਹੀ ਕਹਿਣਾ ਪੈਣਾ ਸਾਨੂੰ।
ਉਹਨੂੰ ਕਹੋ, ਉਹਨਾਂ ਗੱਲ ਕਰੋ ਤੁਸੀਂ, ਮੈਂ ਨਹੀਂ ਕਰਨੀ।
ਆਹੋ।
ਮੈਂ ਕੀਤੀ ਨਾ ਉਹਨੇ ਕਰਨਾ ਗੁੱਸਾ ਕਿ ਇਹ ਕਿੱਦਾਂ ਮੈਨੂੰ ਬੋਲਣ ਦੀ ਹੈ, ਜਠਾਣੀ ਹੋ ਕੇ ਰੋਹ ਪਾਉਂਦੀ ਆ। ਤੁਹਾਨੂੰ ਪਤਾ ਫਿਰ ਉਹ ਰਿਸ਼ਤੇ ਦਾ ਹਿਸਾਬ ਕਿਤਾਬ ਹੋ ਹੀ ਜਾਂਦਾ, ਤੁਸੀਂ ਕਹੋਗੇ ਤੇ ਉਹਨੇ ਗੁੱਸਾ ਨਹੀਂ ਕਰਨਾ।
ਨਹੀਂ, ਉਹਦੇ ਨਾਲ ਮੈਂ ਆਪੇ ਗੱਲ ਕਰ ਲੈਣੀ ਹੈ।
ਆਹੋ, ਤੁਸੀਂ ਕਹੋ ਨਾ ਫਿਰ।
ਠੀਕ ਆ।
ਚੱਲ ਤੁਸੀਂ ਕਹਿ ਲਓ ਤੇ ਫਿਰ ਮੈਂ ਕੋਈ ਕੰਮ ਧੰਦਾ ਵੇਖ ਲਾਂ, ਫਿਰ ਨਿਆਣੇ ਆ ਜਾਣੇ ਸਕੂਲ ਤੋਂ।
ਚੱਲ ਠੀਕ ਹੈ।
ਆਪੇ ਕਰ ਲਿਓ ਆਪਣੇ ਹਿਸਾਬ ਨਾਲ ਗੱਲ।
ਚੰਗਾ ਚੰਗਾ।
ਚੱਲ ਠੀਕ, ਮੈਂ ਵੇਖਾਂ ਨਿਆਣੇ, ਫਿਰ ਤੁਹਾਨੂੰ ਪਤਾ ਉਹਨਾਂ ਨੂੰ ਕੁਛ ਨਹੀਂ ਕਰਨ ਦੇਣਾ।
ਠੀਕ ਆ। ਉਹਨੂੰ ਹੁਣ ਆਪ ਵੀ ਚਾਹੀਦੀ ਆ ਗੱਲ ਦੀ ਵੀ ਮੁੜ ਕੇ ਹੁਣ ਚੱਲ ਮੇਰੇ ਮੇਰੇ ਨਾਲ ਵੱਡੀ ਆ ਤਾਂ ਆਪ ਆਇਆ ਕਰੇ ਇਹਦੇ ਕੋਲ ਵੀ ਮੈਨੂੰ ਹੁਣ ਜਿਹੜਾ ਕੰਮ ਤੁਸੀਂ ਕਰਨੇ ਜੇ ਮੈਂ ਵੀ ਤੁਹਾਡੇ ਨਾਲ ਇਹ ਹੱਥ ਵਟਾਵਾਂ। ਤੇ ਗੱਲ ਤੇ ਇਹਦੀ ਹੁਣ ਮੈਨੂੰ ਸੱਚੀ ਲੱਗੀ ਏ ਜਿਹੜੀ ਹੁਣ ਕਹਿਣ ਡਈ ਆਣ ਕੇ। ਦੋਵਾਂ ਨੂੰ ਕੰਮ ਵੰਡ ਕੇ ਦੇਵਾਂਗੀ ਨਾ, ਇਹ ਤਾਂ ਅੱਗੇ ਹੀ ਹੁਣ ਕਰ ਲੈਂਦੀ ਤੇ ਇਹਦੇ ਕੋਲ ਸੌਖਾ ਹੋ ਜਾਣਾ ਵਾ, ਤੇ ਜਿਹਨੂੰ ਹੁਣ ਨਵਾਂ ਕਰਨਾ ਪੈਣਾ ਉਹਨੂੰ ਹੁਣ ਉਹਦੇ ਕੋਲ ਪਤਾ ਲੱਗਣਾ ਨਾ ਮੁੜ ਕੇ ਵੀ ਇਹ ਕਿੰਨਾ ਕੁ ਕੰਮ ਕਰ ਲੈਂਦੀ ਏ। ਫੇਰ ਹੀ ਮੈਨੂੰ ਪਤਾ ਲੱਗੂਗਾ ਨਾ ਵੀ ਭਲਾ ਕੰਮ ਕਰ ਵੀ ਕਰ ਵੀ ਸਕਦੀ ਆ ਕਿ ਨਹੀਂ ਕਰ ਸਕਦੀ। ਜੇ ਤੇ ਪਿੱਛੇ ਕੀਤਾ ਹੋਊਗਾ ਤੇ ਫਿਰ ਇੱਥੇ ਵੀ ਅੱਗੇ ਕਰ ਲੂਗੀ, ਤੇ ਜੇ ਪਿੱਛੇ ਨਾ ਹੱਥ ਲਾਇਆ ਕੰਮ ਨੂੰ ਤੇ ਫਿਰ ਮੁੜ ਕੇ ਇੱਥੇ ਕਿੱਥੋਂ ਕਰ ਲੈਣਾ ਫਿਰ। ਚੱਲ ਇਤਨਾ ਹੀ ਇਹਨਾਂ ਦੀ ਪਰਖ ਹੋ ਜੂਗੀ ਨਾ ਮੁੜ ਕੇ ਵੀ ਕਿਹੜੀ ਕੰਮ ਕਰ ਲੈਂਦੀ ਹੈ ਪੂਰਾ ਤੇ ਕਿਹੜੀ ਨਹੀਂ ਕਰਦੀ।
ਹਾਂਜੀ ਹਾਂਜੀ ਭਾਜੀ, ਕੋਈ ਨਹੀਂ, ਕੱਲ੍ਹ ਸ਼ਾਮ ਨੂੰ ਤੁਸੀਂ ਆ ਜਿਓ, ਕਰਦੇ ਹਾਂ ਗੱਲਬਾਤ ਫਿਰ। ਕੋਈ ਨਹੀਂ, ਕੱਲ੍ਹ ਹੋ ਜਾਊਗਾ ਹੱਲ ਭਾਜੀ, ਕੋਈ ਨਹੀਂ।
Lakhbir,
ਠੀਕ ਹੈ ਠੀਕ ਹੈ, ਚਲੋ ਠੀਕ ਹੈ ਭਾਜੀ, ਮੈਂ ਕਰਦਾ ਗੱਲ, ਕੋਈ ਨਹੀਂ। ਓਕੇ ਓਕੇ, ਠੀਕ ਹੈ ਭਾਜੀ, ਠੀਕ।
ਕਿਹਦਾ ਫੋਨ ਸੀ, ਕਿਹਦੇ ਨਾਲ ਲੱਗੇ ਸੀ?
ਉਹ ਨਰਪਿੰਦਰ ਭਾਈ ਦਾ ਫੋਨ ਸੀ।
ਅੱਛਾ ਅੱਛਾ, ਜਿਹੜੇ ਲਾਗਲੇ ਪਿੰਡ ਦੇ ਆ?
ਹਾਂ, ਉਹ ਲਾਗਲੇ ਪਿੰਡ ਵਾਲੇ।
ਕੀ ਕੰਮ ਪੈ ਗਿਆ ਉਹਨਾਂ ਨੂੰ?
ਉਹ ਕੱਲ੍ਹ ਸ਼ਾਮੀ ਕੋਈ ਕੰਮ ਕਰਨਾ ਸੀ ਕੋਈ ਨਾ ਕੋਈ।
ਅੱਛਾ ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹੂੰ। ਦੱਸੋ।
ਮੈਂ ਤੁਹਾਨੂੰ ਸਵੇਰ ਦੀ ਮੈਂ ਕਹਿੰਦੀ ਚਲ ਗੱਲ ਕਰਦੀ ਗੱਲ ਕਰਦੀ ਆ, ਤੇ ਹੁਣ ਟਾਈਮ ਲੱਗਾ ਸੀ।
ਹੂੰ।
ਤੇ ਮੰਮੀ ਦਾ ਫੋਨ ਆਇਆ ਸੀ ਪਿੰਡ ਵਾਲੇ, ਤੇ ਮੰਮੀ ਕਹਿੰਦੇ ਸੀ ਕਿ ਮੇਰਾ ਜੀਅ ਨਹੀਂ ਲੱਗਣ ਦਿਆ ਤੇ ਆ ਕੇ ਮਿਲ ਜਾ।
ਅੱਛਾ। ਅੱਛਾ, ਤੇ ਫੋਨ ਕਦੋਂ ਆਇਆ?
ਫੋਨ ਉਹੀ ਸਵੇਰੇ ਮੈਂ ਕੀਤਾ ਸੀ ਨਾ, ਉਦੋਂ ਮੰਮੀ ਨੇ ਚੱਕਿਆ ਨਹੀਂ, ਬਾਅਦ ਚ ਥੋੜੀ ਦੇਰ ਬਾਅਦ ਆ ਗਿਆ ਸੀ ਫੋਨ।
ਠੀਕ ਆ।
ਹਾਂ, ਤੇ ਆਪਾਂ ਸਵੇਰੇ ਹੋ ਕੇ ਆਈਏ।
ਸਵੇਰੇ ਜਾਣਾ ਵਾ?
ਤੇ ਯਾਰ ਮੰਮੀ ਦਾ ਜੀਅ ਕਰਨ ਦਿਆ ਮਿਲਣ ਨੂੰ, ਦੱਸ।
ਚਲ ਕੋਈ ਨਹੀਂ, ਵੇਖ ਲੈਂਦੇ ਹਾਂ, ਫਿਰ ਹੋਵਾਂਗੇ। ਨਹੀਂ,
ਵੇਖ ਨਹੀਂ ਲੈਣੇ, ਤੁਸੀਂ ਆਪਣੀ ਮੰਮੀ ਨਾਲ ਗੱਲ ਕਰੋ।
ਕੋਈ ਨਹੀਂ, ਇਹਨਾਂ ਨੂੰ ਦੱਸ ਦਾਂਗੇ ਉੱਦਾਂ ਹੀ ਵੀ ਯਾਰ ਜਾਣਾ ਵਾ ਕੰਮ ਤੇ, ਜਾ ਕੇ ਆ ਜਾਣਾ।
ਆਹੋ, ਮੰਮੀ ਨਾ ਕਹਿੰਦੇ ਸੀ ਕਿ ਆ ਨਾਲੇ ਤੇਰੇ ਨਾਲ ਕੋਈ ਸਲਾਹ ਕਰਨੀ ਹੈ, ਕੋਈ ਹੋਊਗੀ ਕੋਈ ਰਿਸ਼ਤੇਦਾਰੀ ਚ ਕਿਸੇ ਵਿਆਹ ਏ, ਤੇ ਫਿਰ ਕਹਿੰਦੇ ਸੀ ਤੇਰੇ ਨਾਲ ਉਹਦੀ ਸਲਾਹ ਵੀ ਕਰਨੀ ਹੈ ਮੈਂ।
ਠੀਕ ਆ ਠੀਕ ਆ।
ਵਿਆਹ ਵੀ ਕਿਹਦਾ? ਮਾਸੀ ਦੇ ਦਿਓਰ ਦਾ।
ਠੀਕ ਆ ਠੀਕ ਆ।
ਆਹੋ, ਓਦਾਂ ਤੇ ਰਿਸ਼ਤੇਦਾਰੀ ਲੰਬੀ ਚੌੜੀ, ਪਰ ਇਹ ਆ ਕਿ ਚਲੋ ਵ- ਮਾਸੀ ਦੇ ਦਿਓਰ ਸਾਂਝਾ ਪਰਿਵਾਰ ਹੈ ਨਾ, ਤਾਂ ਕਰਕੇ ਫਿਰ ਬੁਲਾਉਂਦੇ ਆ, ਜਿੱਦਾਂ ਉਹਨਾਂ ਦੇ ਪੇਕੇ ਉਹਨਾਂ ਨੂੰ ਬੁਲਾ ਲੈਂਦੇ ਉੱਧਰ, ਕੀ ਪਤਾ ਸਾਨੂੰ ਵੀ ਕਹਿ ਦੇਣ, ਫਿਰ ਸਾਨੂੰ ਵੀ ਜਾਣਾ ਪੈਣਾ ਇੱਕ ਦਿਨ।
ਕੋਈ ਗੱਲ ਨਹੀਂ, ਚੱਲ ਜਾਂਗੇ। ਕੋਈ ਗੱਲ ਨਹੀਂ, ਉਹ ਤੇ ਚੱਲ ਵੇਖ ਲਾਂਗੇ।
ਆਹ ਹੂੰ।
ਜੇ ਜਾਣਾ ਨਾ ਕੱਲ ਤੇ ਫਿਰ ਰਾਤ ਨਹੀਂ ਰਹਿਣਾ।
ਚੱਲ ਰਾਤ ਨਹੀਂ ਰਵਾਂਗੇ, ਓਦਾਂ ਮੰਮੀ ਤੇ ਕਹਿੰਦੀ ਸੀ ਰਾਤ ਵਾਸਤੇ ਆਈ।
ਨਹੀਂ, ਰਾਤ ਰਿਹਾ ਨਹੀਂ ਸਰਦਾ, ਤੈਨੂੰ ਪਤਾ ਤਾਂ ਹੈਗਾ।
ਆਹੋ, ਮੈਂ ਤੇ ਕਿਹਾ ਸੀ ਮੰਮੀ ਨੂੰ ਕਿ ਡਿਊਟੀ ਤੇ ਜਾਣਾ ਹੁੰਦਾ, ਇਹਨਾਂ ਦੀ ਡਿਊਟੀ ਦਾ ਕੰਮ ਆ।
ਹੂੰ।
ਚੱਲ ਕੋਈ ਗੱਲ ਨਹੀਂ, ਕੱਲ ਆਪਾਂ ਸਾਰੀ ਦਿਹਾੜੀ ਆ ਜਾਂਗੇ, ਫੇਰ ਅਗਲੀ ਜਦੋਂ ਜਾਵਾਂਗੇ ਨਾ ਉਦੋਂ ਮੰਮੀ ਨੂੰ ਕਵਾਂਗੇ ਕਿ ਰਾਤ ਵਾਸਤੇ ਆਵਾਂਗੇ।
ਹਾਂ, ਚੱਲ ਏਦਾਂ ਕਰ ਲਾਂਗੇ।
ਫਿਰ ਸ਼ਨੀਵਾਰ ਜਾਵਾਂਗੇ ਸ਼ਾਮੀ ਤੇ ਐਤਵਾਰ ਸ਼ਾਮੀ ਆ ਜਾਂਗੇ, ਕਿਉਂਕਿ ਤੁਹਾਨੂੰ ਫਿਰ ਸ਼ਨੀਵਾਰ ਡਿਊਟੀ ਤੋਂ ਆ ਕੇ ਤੇ ਐਤਵਾਰ ਰਹਿ ਕੇ ਆਵਾਂਗੇ। ਯਾਰ ਮੰਮੀ ਮੇਰੇ ਵੀ ਇਕੱਲੇ ਆ, ਉਹਦੇ ਤੇ ਚਲੇ ਜਾਂਦਾ ਹੈ ਕੰਮ ਤੇ, ਜਿੱਥੇ ਵੀ ਉਹਨੇ ਹਨਾ ਜਾਣਾ ਹੁੰਦਾ, ਤੇ ਮੰਮੀ ਪਿੱਛੇ ਇਕੱਲੇ ਰਹਿ ਜਾਂਦੇ ਆ।
ਹੂੰ। ਉਹ ਨਿੱਕੇ ਨਿਆਣੇ ਜਿਹੜੇ ਆ ਨਾ, ਘਰਾਂ 'ਚ ਘੱਟ ਹੀ ਟਿਕਦੇ ਹੁੰਦੇ ਆ।
ਉਹ ਹੈ ਵੀ ਏਦਾਂ ਦਾ ਹੀ ਹੈ, ਖੇਲਣ ਖੁਲਣ ਜਾਂਦਾ ਵਾ ਬਾਈ।
ਹਾਂ, ਫੇਰਾ ਤੋਰਾ ਜ਼ਿਆਦਾ ਰੱਖਦੇ, ਵੈਸੇ ਉਮਰ ਇਹੋ ਹੀ ਹੁੰਦੀ ਖੇਡਣ ਦੀ।
ਆਹੋ ਇਹ ਤੇ ਹੈ।
ਬਾਅਦ ਚ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਪੈ ਜਾਂਦੀਆਂ।
ਚੱਲ ਫਿਰ ਸਵੇਰੇ ਆਪਾਂ ਏਦਾਂ ਕਰਾਂਗੇ, ਟਾਈਮ ਨਾਲ ਹੀ ਜਾਵਾਂਗੇ।
ਚੱਲ ਠੀਕ ਆ, ਟਾਈਮ ਨਾਲ ਤਿਆਰ ਹੋ ਜੀ, ਫਿਰ ਚੱਲ ਪਾਂਗੇ।
ਆਹੋ, ਤਾਂ ਸਵੇਰੇ ਨਾ ਕੋਈ ਕੰਮ ਕਰਿਓ ਕਿ ਮੈਨੂੰ ਆਹ ਫਲਾਣਾ ਕੰਮ ਹੈ, ਛੇਤੀ ਕਰ ਛੇਤੀ ਕਰ।
ਨਹੀਂ, ਮੈਂ ਤੈਨੂੰ ਤਾਂ ਤਾਂ ਹੀ ਤਾਂ ਦੱਸਤਾ ਵੀ ਸ਼ਾਮ ਨੂੰ ਕੰਮ ਆ।
ਤੇ ਮੰਮੀ ਨਾਲ ਹੁਣੇ ਜਾ ਕੇ ਗੱਲ ਕਰ ਲਓ ਸਵੇਰੇ, ਮਾ ਉਹ ਇਹ ਨਾ ਹੋਵੇ ਸਵੇਰੇ ਮਾਤਾ ਕੋਈ ਕੰਮ ਹੋਰ ਕੱਢ ਲੇ ਕਿ ਨਹੀਂ ਪੁੱਤ ਆਹ ਕੰਮ ਹੀ ਕਰਨਾ ਸਵੇਰੇ। ਠੀਕ ਆ, ਤੇ ਹੁਣ ਮੈਂ ਆ ਜਾਓ, ਮੈਂ ਰੋਟੀ ਤੁਹਾਡੀ ਬਣਾਈ ਹੈ ਤੇ ਪਾ ਕੇ ਦਿੰਨੀ ਆ।
ਚੱਲ ਮੈਂ ਕਹਿ ਦਿੰਦਾ ਉਹਨਾਂ ਨੂੰ, ਕੋਈ ਨੀ।
ਆਹੋ, ਤੇ ਮੰਮੀ ਨਾਲ ਗੱਲ ਕਰ ਲਓ।
ਚੱਲ ਠੀਕ ਆ। ਮੇਰੇ ਤਾਂ ਪੇਕਿਆਂ ਨੂੰ ਖਿੱਚ ਬੜੀ ਰਹਿੰਦੀ ਹੈ, ਪਤਾ ਨਹੀਂ ਫੋਨ ਆਇਆ ਵੀ ਹੈ ਕਿ ਨਹੀਂ ਆਇਆ। ਚੱਲ ਕੋਈ ਨਹੀਂ, ਹੋਵਾਂਗੇ ਇੱਕ ਵਾਰੀ।